ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਤੁਹਾਡੇ ਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਫਿਰ ਖਰੀਦਦਾਰੀ ਕਰੋ, ਕੋਈ ਵੀ ਪਿੱਛੇ ਜਿਹੜੀ ਲਾਹਮੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਅੱਜ ਪਹੁੰਚ ਗਏ ਆ ਪਿੰਡ ਅਮੀਸ਼ਾ, ਨੇੜੇ ਰਹਿ ਗਿਆ ਖਾਲੜਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਭਾਊ ਲਖਵਿੰਦਰ ਸਿੰਘ ਜੀ ਦੇ ਫਾਰਮ ਤੇ। ਇਹ ਫਾਰਮ ਤੋਂ ਰੋਜ਼ਾਨਾ ਇੱਕ ਅੱਧੀ ਵੀਡੀਓ ਆਪਾਂ ਦੇਖਦੇ ਹਾਂ ਭਾਊ ਤੋਂ। ਬੜੇ ਭਾ ਉੜਦੀਆਂ ਵਾਲੇ ਹੁੰਦੇ ਸੱਜਣੋ, ਜਿਵੇਂ ਪਤੰਗ ਨੂੰ ਤਲਾਵਾਂ ਪਾ ਕੇ ਉਡਾ ਦਈਏ, ਐਵੇਂ ਤਲਾਵਾਂ ਹੀ ਪਾ ਦਿੰਦਾ, ਮਿੰਟੋ ਮਿੰਟ ਹੀ ਸਮਾਨੇ ਗੁੱਡੀ ਚੜ ਜਾਂਦੀ ਆ। ਉਹ ਕੰਮ ਬਣ ਜਾਂਦਾ ਇਸ ਫਾਰਮ ਤੋਂ। ਜਿਹੜੇ ਭਾ ਇੱਥੋਂ ਮਿਲਦੇ ਕਿਤੋਂ ਨਹੀਂ ਮਿਲਣੇ। ਹਰ ਤਰ੍ਹਾਂ ਦਾ ਪਸ਼ੂ, ਸੱਜਰ, ਤੋਕੜ, ਗੱਭਣ, ਹਰ ਤਰ੍ਹਾਂ ਦਾ ਮਿਲੂਗਾ। ਜੁੜੇ ਰਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਸੇ ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਓ, ਕਿਸੇ ਦਾ ਫਾਇਦਾ ਜੇ ਖਰੀਦਦਾਰੀ ਕਰ ਸਕੇ। ਕਰਦੇ ਗੱਲਬਾਤ। ਭਾਊ ਜੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਬਹੁਤ ਹੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਚਾ ਸ਼ੁਕਰ ਹੈ ਗੁਰੂ ਰਾਮਦਾਸ ਦਾ।
ਹਾਂਜੀ, ਬਹੁਤ ਦਇਆ ਜੀ ਪਰਮਾਤਮਾ ਦੀ।
ਹੋਰ ਸੁਣਾਓ? ਹਾਂ, ਐਡਰੈਸ ਕਰੀਏ ਨੋਟ,
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ ਸਾਹਿਬ।
ਮੋਬਾਈਲ ਨੰਬਰ ਜੀ।
ਛਿਆਸੀ ਨੌ ਅਠਾਨਵੇਂ ਸਤਵੰਜਾ ਤਿੰਨ ਪਝੱਤਰ।
ਠੀਕ ਆ, ਸ਼ੁਰੂਆਤ ਕਰੀਏ ਵੱਡੀ ਮਹਿ ਤੋਂ ਹੈ।
ਹਾਂਜੀ, ਵੱਡੀ ਮੈਂ ਦਾ ਜੀ। ਹੋਰ।
ਲਓ ਜੀ ਸੱਜਣੋ, ਲੇਵਾ ਭਾਂਡਾ ਤਾਂ ਐਂ ਜਿਵੇਂ ਭਾਵੇਂ ਝੂਠ ਮਾਰ ਨੂੰ ਵੀਹ ਕਿਲੋ ਦਾ ਵੀ ਭਾਊ ਕਹਿ ਦਈਏ, ਪਰ ਅੰਦਾਜ਼ਾ ਲਾਇਓ ਇਹ ਵੀਹ ਦਿਨ ਦੀ ਆ, ਦਸ ਦਿਨ ਦੀ ਆ, ਪੰਜ ਦਿਨ ਦੀ ਹੈ। ਮੈਂ ਬੜੀ ਚੰਗੀ ਆ। ਬਾਕੀ ਇੱਕ ਬਾਜ ਹੈਗੀ ਇਹਨੂੰ ਥੋੜੀ ਜਿਹੀ, ਹਨਾ, ਇੱਕ ਬਾਜ ਹੈਗੀ ਇਹਨੂੰ ਜ਼ਰੂਰ, ਭਾਂਡੇ ਤੋਂ ਤਾਂ ਚੰਗੀ ਆ।
ਹਾਂਜੀ ਹਾਂਜੀ
ਦਿਨ ਵੀ ਪਊ ਅੱਠ ਲੈ ਜਾਓ ਖੁੱਲੇ ਡੁੱਲੇ, ਅੱਠ ਦਿਨ ਲੈ ਜਾਓ।
ਹਾਂਜੀ, ਅੱਠ ਲੈ ਜੀ ਸੰਧੂ ਸਾਹਿਬ। ਹਾਂਜੀ
ਬਾਜ ਜਿਹੜੀ ਆ ਭੈਣ ਭਰਾਵਾਂ ਨਾਲ ਸਾਂਝੀ ਕਰ ਦਈਏ
ਹਾਂਜੀ ਸੰਧੂ ਸਾਹਿਬ ਜੀ, ਇਹ ਮੈਂ ਤਿੱਲੜ ਪਿਛਲੇ ਥਾਂ ਦੀ।
ਤਿਲ, ਹਨਾ।
ਹਾਂਜੀ, ਦੁੱਧ ਦਿੰਦੀ ਹੈ ਅਠਾਰਾਂ ਲੀਟਰ।
ਅੱਛਾ, ਹੂੰ, ਤਿੱਲੜ ਹੋ ਗਈ ਆ।
ਹਾਂਜੀ, ਤੇ ਹੁਣ ਪਿਛਲੇ ਥਾਂ ਦੀ ਇਹ ਤਿੱਲੜ ਹੋ ਗਈ ਹੈ ਜੀ। ਹਾਂਜੀ, ਪਿਛਲੇ ਥਾਂ ਦੀ ਜੀ।
ਕਿਹੜੇ ਦੀ ਆ?
ਹਾਂਜੀ ਹਾਂਜੀ
ਠੀਕ ਆ, ਬਿਲਕੁਲ ਗੁਲਾਬੀ ਥਾਂ ਦੀ।
ਹਾਂਜੀ ਹਾਂਜੀ
ਲਓ ਜੀ, ਗੁਲਾਬੀ ਥਾਂ ਦੀ ਸੱਜਣੋ, ਇਹ ਤਿਲ ਹੋ ਗਈ ਆ।
ਹਾਂਜੀ
ਮੈਂ ਚੰਗੀ, ਬਾਕੀ ਵੇਖ ਸਕਦੇ ਜੇ ਜਿੰਨੇ ਵੀ ਬਣਦੀ ਆ ਬੈਗ ਹੀ ਬਣਦੀ ਆ।
ਹਾਂ
ਦੁੱਧ ਵੀ ਬੜਾ ਚੰਗਾ ਰਿਕਾਰਡ ਰਿਹਾ ਕਰਮ ਵਾਲੀ ਦਾ।
ਹਾਂਜੀ।
ਹੁਣ ਵੇਖੋ ਕਿੰਨਾ ਦਿੰਦੀ ਤੇ ਕਿੰਨੇ ਦੀ
ਸੰਧੂ ਸਾਹਿਬ, ਮੈਂ ਤੇ ਡੇਢ ਲੱਖ ਦੀ ਸੀ, ਪਰ ਹੁਣ ਤਿੱਲੜ ਹੋ ਗਈ ਹੈ।
ਹੈਗੀ ਆ। ਤਿੱਲੜ ਹੋ ਗਈ ਆ
ਹਾਂਜੀ, ਅੱਸੀ ਹਜ਼ਾਰ ਦੀ ਦੇ ਦਈਏ।
ਅੱਸੀ ਦੀ, ਜੈਸ ਨੋਈ ਪਝੱਤਰ ਦੀ।
ਹਾਂਜੀ, ਪਝੱਤਰ ਦੀ ਦੇ ਦੇ, ਪਝੱਤਰ ਦੀ ਦੇ ਦੇ।
ਠੰਡ ਠੁੰਡ ਬੜੀ, ਸੱਚੇ ਦਾ ਮੁੱਲ ਮੈਂ ਦੇਣਾ, ਇਹ ਸੌਦੇ ਇਕੱਠੇ ਮਾਰ ਦਈਏ, ਨਾ ਕੋਈ ਨਾਰਾਜ਼ ਕਰੀਏ।
ਫਿਰ ਘੜੀ ਮੁੜੀ ਪੁੱਛੋ ਨਾ, ਬਹੱਤਰ ਬਹੱਤਰ ਹਜ਼ਾਰ ਦੀਆਂ ਚਾਰੇ ਹੀ ਦੇ ਦਿਓ।
ਬਹੱਤਰ ਦੀਆਂ ਇਕਹੱਤਰ ਦੀਆਂ ਹੀ ਕਰੀਏ, ਇਕਹੱਤਰ ਇਕਹੱਤਰ ਹੀ ਹੈ ਚਾਰੇ ਹੀ।
ਚਾਰੇ ਹੀ ਬਹੱਤਰ ਬਹੱਤਰ ਹਜ਼ਾਰ ਦੀਆਂ। ਹਾਂਜੀ, ਇਕਹੱਤਰ ਦੀਆਂ ਹੀ ਕਰ ਦਿਓ ਚਾਰੇ, ਕਰ ਦਿਓ ਚਾਰੇ ਹੀ, ਚਾਰੇ ਹੀ।
ਪਰ ਇੱਕ ਗੱਲ ਆ, ਸਰੋਤੇ ਨੂੰ ਬੇਨਤੀ ਕਰੀਏ ਖਪਾਉਣਾ ਨਹੀਂ ਆ, ਜਿਹੜੀ ਚੰਗੀ ਲੱਗਦੀ ਤਿੱਲੜ ਤੁੱਲੜ ਚੋਲੜ ਹੈਨਾ, ਜਿਹੜੀ ਚੰਗੀ ਲੱਗਦੀ ਆ।
ਹਾਂਜੀ, ਖਪਾਉਣਾ ਨਹੀਂ। ਹਾਂ, ਤੇ ਜਿਹੜੀ ਚੰਗੀ ਲੱਗਦੀ ਆਣ ਕੇ ਭੈਣ ਭਰਾ ਲੈ ਜੇ, ਤਸੱਲੀ ਭੈਣ ਭਰਾ ਕਰਕੇ ਖੜੇ।
ਤੇ ਪਰ ਇੱਕ ਇਹ ਆ, ਨੰਬਰ ਦੱਸਿਓ ਕਿ ਪਹਿਲਾ, ਦੂਜਾ, ਤੀਜਾ, ਸਾਈ ਪਾਓ ਤੇ ਮੈਂ ਘਰੇ ਲੈ ਕੇ ਜਾਓ, ਠੀਕ ਆ।
ਹਾਂਜੀ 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 ਹਾਂਜੀ
ਬਸ ਇਹ ਆ ਮੈਂ ਗੱਬਣ।
ਹਾਂਜੀ, ਇਹ ਗੱਭਣ ਆ ਜੀ।
ਲਓ ਜੀ, ਦਿਨ ਅੱਠ ਵੀ ਲੈਂਦੀ ਜੀ।
ਹਾਂਜੀ, ਇਹ ਦਿਨ ਅੱਠ ਲੈਂਦੀ ਸੰਧੂ ਸਾਹਿਬ ਜੀ, ਛਿਹੱਤਰ ਹਜ਼ਾਰ ਦੀ ਆਪ ਲਈ, ਦੋ ਇਕਹੱਤਰ ਤੇ ਪਵਾਤਾ ਜੀ।
ਲਓ ਸੱਜਣੋ, ਵਾਕਈ ਮੈਂ ਮਹਿੰਗੀ ਲਈ ਆ ਦੱਸਣ ਦੇ ਭਾਊ, ਪਰ ਮੁੱਲ ਅਸੀਂ ਆਖਿਆ ਕਿ ਸੱਚੇ ਦਾ ਹੀ ਅੱਜ ਕਰੀਏ, ਇੱਕੋ ਜਿਹਾ ਹੀ ਪੁੱਛਣਾ ਦੱਸਣਾ ਨਹੀਂ ਆ।
ਹਾਂਜੀ ਹਾਂਜੀ ਹਾਂਜੀ
ਇਕਹੱਤਰ ਇਕਹੱਤਰ ਹਜ਼ਾਰ ਰੁਪਈਆ, ਜਿਹੜੀ ਚੰਗੀ ਲੱਗਦੀ ਇਕਹੱਤਰ ਪਾਓ ਸ਼ਗਨ ਸਕੀਮ ਤੇ ਮੈਂ ਲੈ ਕੇ ਜਾਓ।
ਹਾਂਜੀ ਹਾਂਜੀ।
ਠੀਕ ਆ, ਹਾਂ
ਇਹ ਚ ਦੋ ਸੌ ਰੁਪਇਆ ਛੋੜ ਨਹੀਂ ਸੰਧੂ ਸਾਹਿਬ। ਹਾਂ, ਕੋ ਸੱਤਰ ਦੀ ਆਖੇ ਤੇ ਉਹ ਫੋਨ ਨਾ ਕਰੇ।
ਨਾ ਕਰੇ ਤੇ ਸਕੀਮ ਸਹੀ ਆ ਭਾਊ ਨੇ ਚਲਾਈ, ਬਾਕੀ ਵੇਨੇ ਤੁਸੀਂ ਕਾਮਯਾਬ ਕਰਦੇ ਤੇ ਨਹੀਂ ਕਰਦੇ ਇਹਨੂੰ।
ਹਾਂਜੀ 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 ਹਾਂਜੀ।
ਠੀਕ ਆ, ਤੇ ਇਹ ਮਈਆਂ ਜਿਹੜੀਆਂ ਸੂਈਆਂ ਸਵਾਈਆਂ,
ਇਹ ਸੰਧੂ ਸਾਹਿਬ ਜੀ ਹੁਣ ਚੋ ਕੇ ਆਈਆਂ ਮਈਆਂ ਦੋਵੇਂ।
ਠੀਕ ਆ,
ਸੰਧੂ ਸਾਹਿਬ, ਚੋ ਕੇ ਮਈਆਂ ਆਈਆਂ, ਇੱਕ ਘੰਟਾ ਹੋਇਆ ਮਈਆਂ ਨੂੰ, ਨੌ ਨੌ ਕਿਲੋ ਦੋ ਥੱਲੇ ਦੁੱਧ ਆ।
ਜਿਹੜਾ ਮਰਜ਼ੀ ਤਸੱਲੀ ਕਰੇ।
ਜਿਹੜਾ ਮਰਜੀ ਆਪਣੇ ਘਰ ਦੀ ਠੰਡ ਆ, ਕਿਸੇ ਦੇ ਘਰ ਦੀ ਗਰੰਟੀ ਨਹੀਂ ਦੇਣੀ, ਸਾਡੇ ਘਰ ਦੀ ਗਰੰਟੀ ਹੈ।
ਹਾਂ, ਆਪਣੇ ਘਰ ਦੀ ਆ। ਲਾਇਆ ਭਾਊ ਇਹਨੂੰ, ਬਾਅਦ ਚ ਢਾਲੇ ਪਾਣੀ ਲਾਇਆ।
ਤਾਂ ਸੰਧੂ ਸਾਹਿਬ ਮੈਂ ਵਿਖਾ ਦਿੰਦਾ।
ਲਓ ਜੀ, ਲਓ ਸੱਜਣੋ, ਰੇਟ ਤੁਹਾਨੂੰ ਦੱਸ ਹੀ ਦਿੱਤਾ। ਇਹ ਸੂਈਆਂ ਦੁੱਧ ਦੋਵਾਂ ਕੋਲ ਨੌ ਨੌ ਕਿਲੋ ਹੋਊਗਾ, ਕੱਟੇ ਗੋਂ ਦੇ ਮਗਰ ਆ।
ਹਾਂਜੀ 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 ਹਾਂਜੀ।
ਲਓ ਲਓ ਜੀ, ਮਈਆਂ ਵੇਖ ਲਓ, ਸਿੰਗਲ ਹੱਡੀ ਦੀਆਂ ਸੋਹਣੀਆਂ।
ਇਹ ਚੋਈਆਂ ਹੋਈਆਂ ਸੰਧੂ ਸਾਹਿਬ।
ਤੇ ਚੋਈਆਂ ਦੀ ਵੀਡੀਓ ਬਣਦੀ, ਤੁਹਾਡੇ ਅੱਗੇ ਇਹ ਬੇਨਤੀ ਕਿ ਖਪਾਇਓ ਨਾ, ਚੋਈਆਂ ਦੀ ਵੀਡੀਓ ਆ।
ਹਾਂਜੀ,
ਜੇ ਕਿਸੇ ਨੇ ਚੋਣ ਵਾਲੀ ਦੀ ਅਡਰ ਕੁਆਲਿਟੀ ਵੇਖਣੀ ਆ ਤੇ ਭਾਊ ਤੋਂ ਜਾਂ ਵੱਖਰੀ ਵੀਡੀਓ ਆਪਣੀ ਮੰਗਵਾ ਸਕਦਾ ਜਾਂ ਆ ਕੇ ਵੇਖ ਸਕਦਾ। ਲਓ ਜੀ, ਆਹ ਬੱਚੇ ਦੋਵਾਂ ਦੇ
ਇਹ ਕਿੱਥੇ ਆ? ਉਹ ਪਰਲੀ ਦਾ
ਤੇ ਇਹਦਾ ਰੇਟ
ਇਕਹੱਤਰ ਹਜ਼ਾਰ ਹੀ ਸੰਧੂ ਸਾਹਿਬ, ਫਿਕਸ ਰੇਟ ਚਾਹੁੰਦੇ।
ਹਾਂ ਇਕਹੱਤਰ ਇਕਹੱਤਰ ਹੀ ਚੌਂ ਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇੱਕ ਆ ਸੂਈ, ਇਹਦੇ ਕੋਲ ਵੀ ਨੌ ਕਿਲੋ ਦੁੱਧ, ਇਹਦੇ ਮਗਰ ਵੀ ਕੱਟਾ।
ਨੌ ਕਿਲੋ ਦੁੱਧ ਜੀ, ਕੱਟਾ ਹੀ ਹੈ।
ਉਹਨੂੰ ਤੋਰ ਦਿਓ ਸਿੱਧੀ ਪਰਾਂ ਮੈਂ ਆਲੂ ਨਾਲ ਨਾਲ ਹੀ। ਲਓ ਸੱਜਣੋ, ਇਹਦੇ ਉੱਤੇ ਰੱਬ ਦਾ ਨਾਂ ਹੈ। ਹੁਣ ਇਕਹੱਤਰ ਇਕਹੱਤਰ ਹਜ਼ਾਰ ਚ ਮੈਂ ਕਰਤੀ ਆ, ਕੋਈ ਵੱਧ ਆਈ ਆ, ਕੋਈ ਘੱਟ ਆਈ ਆ, ਪਰ ਰੇਟ ਤੁਹਾਨੂੰ ਇੱਕੋ ਜਿਹਾ ਕਰਾਦਾ। ਇਹਨੇ ਦਾ ਨਹੀਂ ਕੋਈ ਬਾਹਰੋਂ ਦਿੰਦਾ। ਦੁੱਧ ਨੌ ਨੌ ਕਿਲੋ, ਚੋਈਆਂ ਦੀ ਵੀਡੀਓ ਆ, ਬੱਚੇ ਮਗਰ ਆ। ਆਹ ਕਾਲਾ ਬੱਚਾ ਇਹਦਾ ਐਂਡ ਵਾਲੀ ਦਾ ਆਇੰਦਾ। ਇਹ ਚੌਥੇ ਨੰਬਰ ਤੇ ਮੈਂ ਖੁੱਲੀ, ਇਹ ਅੰਦਾਜ਼ਾ ਲਾਇਓ, ਰੇਟ ਇੱਕੋ ਜਿਹਾ ਹੀ ਆ। ਸੂਈਆਂ ਦੋ ਤੇ ਦੋ ਗੱਭਣਾ। ਤੇ ਲਾਇਆ ਇਹਨੂੰ, ਮੈਂ ਇਹਨੂੰ ਗੱਭਣ ਨੂੰ ਐਨੂੰ ਇੱਕ ਵਾਰ ਵਿਖਾਈਏ, ਘੁਮਾ ਲਿਆ
ਠੀਕ ਹੈ,
ਆ। ਮੈਂ ਬਿੱਲੀ ਬੋਲੀ ਇੱਥੇ ਬੰਨ ਜੱਟਾ।
ਇੱਥੇ ਬੰਦੇ।
ਇਹ ਦੂਜੇ ਨੰਬਰ ਤੇ ਸੱਜਣੋਂ ਆਈ ਜੇ ਵੈਸੇ, ਤੇ ਇਹ ਦਿਨ ਅੱਠ ਲੈਂਦੀ ਜੇ, ਤੁਹਾਨੂੰ ਦਿਖਾਤੀ ਆ।
ਹਾਂਜੀ।
ਅੱਠਾਂ ਦਿਨਾਂ ਦੇ ਵਿੱਚ ਵਿੱਚ ਸੂਪੂਗੀ। ਇਕਹੱਤਰ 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 ਹਜ਼ਾਰ, ਜਿਹੜਾ ਮਰਜ਼ੀ ਪੀਸ ਚੁਣ ਕੇ ਲਿਜਾ ਸਕਦੇ, ਪਿੰਡ ਅਮੀਸ਼ਾ ਨੇੜੇ ਖਾਲੜਾ, ਭਾਊ ਲਖਵਿੰਦਰ ਸਿੰਘ ਜੀ ਦੇ ਫਾਰਮ ਤੋਂ। ਠੀਕ ਆ ਜੀ। ਲਓ ਪੀਸ ਸਾਰੇ ਚੰਗੇ, ਵੱਖਰੇ ਜਿਹੇ ਵੈਰਾਈਟੀਆਂ ਆ। ਮੈਂ ਇਹਨੇ ਦੁੱਧ ਦਾ ਰਿਕਾਰਡ ਸੱਜਣੋਂ ਬੜਾ ਜ਼ਿਆਦਾ ਇਕਹੱਤਰ ਚ ਤੁਹਾਨੂੰ ਦੇਤੀ ਤਿਲ ਕਰਕੇ, ਸਤਾਰਾਂ ਅਠਾਰਾਂ ਕਿਲੋ ਦਾ ਰਿਕਾਰਡ ਮਾਲਕਾਂ ਨੇ ਦੱਸਿਆ। ਮੈਂ ਦਾ ਮੈਂ ਬੜੀ ਵੱਡੀ ਆ।